ਦੇਸ਼ ਭਰ 'ਚ ਅੱਜ ਮਹਾਸ਼ਿਵਰਾਤਰੀ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਵੇਰ ਤੋਂ ਹੀ Nalas Mandir, ਮੰਦਰ ਖਾਨਪੁਰ ਗੰਡੀਆ, ਬਠੋਈਆਂ ਸਮੇਤ ਹੋਰਨਾਂ ਮੰਦਰਾਂ 'ਚ ਭਗਤਾਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਸ਼ਰਧਾਲੂ ਸ਼ਿਵਲਿੰਗ ਤੇ ਦੁੱਧ, ਦਹੀਂ, ਸ਼ਹਿਦ, ਬਿਲ ਪੱਤਰ ਅਤੇ ਜਲ ਚੜਾ ਕੇ ਮਹਾਦੇਵ ਦੀ ਪੂਜਾ ਅਰਚਨਾ ਕਰ ਰਹੇ ਹਨ। ਹਰ ਪਾਸੇ ਮੰਦਰ 'ਚ ਸ਼ਰਧਾਲੂਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਸ਼ਰਧਾਲੂਆਂ ਨੇ ਹਰ ਹਰ ਮਹਾਦੇਵ ਦੇ ਜੈਕਾਰਿਆਂ ਨਾਲ ਆਸਮਾਨ ਗੁੰਜਣ ਲਾਇਆ ਹੋਇਆ ਸੀ।
ਬਮ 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 ਬਮ।
ਇਸ ਮੌਕੇ ਸ਼ਰਧਾਲੂਆਂ ਵੱਲੋਂ ਥਾਂ-ਥਾਂ ਤੇ ਮੰਦਰ ਮੱਥਾ ਟੇਕਣ ਆਈ ਸੰਗਤ ਲਈ ਲੰਗਰ ਲਗਾਏ ਹੋਏ ਸਨ। ਇਸ ਮੌਕੇ ਹਲਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਆਪਣੇ ਪਰਿਵਾਰ ਸਮੇਤ ਸ਼ਿਵ ਮੰਦਰ ਨਲਾਸ ਵਿਖੇ ਹੋਏ ਨਤਮਸਤਕ।
ਸਾਰੇ ਜਿਹੜੇ ਵੀ ਇੱਥੇ ਮੇਲੇ 'ਤੇ ਮਤਲਬ ਮੱਥਾ ਟੇਕਣ ਆਉਣਾ ਸ਼ਰਧਾਲੂਆਂ ਨੇ, ਸੰਗਤਾਂ ਨੇ, ਉਹਨਾਂ ਵਾਸਤੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਆ ਪੁਲਿਸ ਵੱਲੋਂ। ਮਤਲਬ ਉਹਨਾਂ ਨੂੰ ਕੋਈ ਮੱਥਾ ਟੇਕਣ 'ਚ ਕਿਤੇ ਵੀ ਕੋਈ ਪ੍ਰੋਬਲਮ ਨਾ ਆਵੇ, ਸਾਰੀ ਥਾਂ ਆਪਣੀ ਫੋਰਸ ਲੱਗੀ ਹੋਈ ਹੈ ਅਤੇ ਸਾਰੇ ਬੈਰੀਗੇਟਸ ਵਗੈਰਾ ਸਾਰੇ ਜਿਹੜੇ ਆਪਣੇ ਆਪਾਂ ਐਂਟਰੀ ਪੁਆਇੰਟ 'ਤੇ ਸਾਰੀ ਥਾਂ ਪੁਲਿਸ ਲਗਾਈ ਹੋਈ ਹੈ। ਸਾਰੇ ਵਧੀਆ ਤਰੀਕੇ ਨਾਲ ਮਤਲਬ ਸਾਰਾ ਕੰਮ ਚੱਲ ਰਿਹਾ। ਬਹੁਤ ਜ਼ਿਆਦਾ ਮਾਤਰਾ 'ਚ ਇੱਥੇ ਆ ਰਹੇ ਨੇ ਰਾਤ ਤੋਂ ਹੀ, ਕੱਲ੍ਹ ਤੋਂ ਹੀ, ਮਤਲਬ 4-5 ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੇ ਨੇ ਆਉਣੇ। ਅਤੇ ਕੱਲ੍ਹ ਰਾਤ ਤੋਂ ਜਿਵੇਂ ਮਤਲਬ ਇੱਥੇ ਦਰਬਾਰ ਸਾਹਿਬ ਖੁੱਲ੍ਹਦਾ ਰਾਤ ਨੂੰ ਅਤੇ ਪੂਰੀ ਮਤਲਬ ਬਹੁਤ ਜ਼ਿਆਦਾ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ, ਮਤਲਬ ਸ਼ਰਧਾਲੂ ਆਈ ਜਾ ਰਹੇ ਨੇ, ਮੱਥਾ ਟੇਕ ਰਹੇ ਨੇ ਅਤੇ ਜਾ ਰਹੇ ਨੇ।
ਸ਼ਿਵਰਾਤਰੀ ਇੱਕ ਉਹ ਮਹਾਪਵਿੱਤਰ ਤਿਉਹਾਰ ਹੈ ਜੋ ਬੰਦੇ ਨੂੰ ਮੁਕਤੀ ਭੁਕਤੀ ਦੋਨੋਂ ਪ੍ਰਦਾਨ ਕਰਦਾ ਹੈ। ਤੇ ਸ਼ਿਵਰਾਤਰੀ, ਸ਼ਿਵ ਚੌਦਸ ਤੇ ਸ਼ਿਵਰਾਤਰੀ ਦਾ ਇਹ ਮਹੱਤਵ ਹੈ ਕਿ ਸ਼ਿਵ ਜੀ ਹੀ ਅੰਤਮ ਪਰਮਾਤਮਾ ਹੈ, ਸ਼ਿਵ ਜੀ ਹੀ ਰੱਬ ਹੈ, ਸ਼ਿਵ ਜੀ ਤੋਂ ਉੱਪਰ ਕੋਈ ਨਹੀਂ ਹੈ। ਜੋ ਸ਼ਿਵ ਜੀ ਦੇ ਮੇਲੇ ਵਿੱਚ ਵੀ ਹਾਜ਼ਰ ਹੋਵੇਗਾ, ਉਸ ਨੂੰ ਵੀ ਵਰਦਾਨ ਹੈ ਕਿ ਉਸ ਦੀ ਮੁਕਤੀ ਹੋ ਜਾਵੇਗੀ।
ਸਾਰੇ ਮੱਥਾ ਟੇਕਣ ਆਵਾਂ ਕੈਲਾਸ਼ ਦੇ, ਆਪਣੀ ਸਰਧਾ ਸਮਾਨ ਸੁੱਖਾਂ ਪਰਾਂ ਦਿੰਦਾ। 500 ਸਾਲ ਹੋ ਗਏ ਮੰਦਰ ਦਾ ਨਿਰਮਾਣ ਹੋਇਆ।
ਹਰਪਾਲਪੁਰ ਤੋਂ ਆਏ ਜੀ, ਮੱਥਾ ਟੇਕਣ। ਬੜੀ ਸ਼ਰਧਾ ਹੈ ਜੀ, ਤਾਂ ਹੀ ਅਸੀਂ ਆਏ ਸਾਲ ਆਉਂਦੇ।
ਖੇੜੀ ਭਾਈ ਕਿਤੋਂ ਪਿੰਡ ਹੈ ਮੇਰਾ ਜੀ, ਹਰ ਸਾਲ ਆਉਂਦੇ ਆ। 5 ਸਾਲ ਹੋ ਗਏ।
ਸਭ ਤੋਂ ਪਹਿਲਾਂ ਤਾਂ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਮੈਂ ਆਪਣੀ ਬਾਰ ਐਸੋਸੀਏਸ਼ਨ ਵੱਲੋਂ ਜਿਹੜੀ ਕਮੇਟੀ ਆ ਇਹ 20-22 ਸਾਲ ਤੋਂ ਜਿਹੜਾ ਲੰਗਰ ਲਗਾਤਾਰ ਚੱਲ ਰਿਹਾ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੂੰ ਅੱਗੇ ਵਾਸਤੇ ਵੀ ਕਹਿਣਾ ਕਿ ਸੇਵਾ ਜਾਰੀ ਰੱਖੇ।
ਮੈਂ ਆਪਣੇ ਵੱਲੋਂ ਸਾਰੇ ਇਲਾਕੇ ਨਿਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਉਹਨਾਂ ਦੇ ਆਪਣੀ ਜ਼ਿੰਦਗੀ ਵਿੱਚ ਪੂਰੀ ਤਰੱਕੀ ਕਰਨ।
ਹਾਂਜੀ ਹਾਂ, ਮੈਂ ਲਗਾਤਾਰ ਪਿਛਲੇ 10 ਸਾਲਾਂ ਤੋਂ ਆ ਰਿਹਾ। ਇੱਥੇ ਆ ਕੇ ਇੱਕ ਐਨਰਜੀ, ਇੱਕ ਪੋਜ਼ੀਟਿਵ ਵਾਈਬ ਮਿਲਦੀ ਆ। ਇੱਥੋਂ ਹਰੇਕ ਦੀ ਜੋ ਵੀ ਆਪਣੇ ਮੰਗਦੇ ਆ, ਉਹਨਾਂ ਦੀ ਮੰਨਤ ਪੂਰੀ ਹੁੰਦੀ ਆ।
ਅੱਜ ਸ਼ਿਵਰਾਤਰੀ ਹੈ, ਸ਼ਿਵ ਮਹਾਰਾਜ ਜੀ ਦਾ ਵਿਆਹ ਹੈ, ਠੀਕ ਹੈ। ਦੁਨੀਆ ਬਾਹਰੋਂ ਬਹੁਤ ਦੂਰੋਂ ਦੂਰੋਂ ਆ ਰਹੀ ਹੈ, ਜਿੰਨੇ ਵੀ ਆਉਂਦੇ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਉਹਨਾਂ ਦੀ ਛਤਰ ਛਾਇਆ 'ਚ ਇੰਦਰਗਿਰੀ ਮਹਾਰਾਜ ਜੀ, ਲਾਲਗਿਰੀ ਮਹਾਰਾਜ ਜੀ ਦੇ ਛਤਰ ਛਾਇਆ ਵਿੱਚ ਇਹ ਮੇਲਾ ਭਰਿਆ ਜਾ ਰਿਹਾ। ਸਭ ਦੀ ਮਨੋਕਾਮਨਾ ਭੋਲੇਨਾਥ ਪੂਰੀ ਕਰੇ। ਜੈ ਕਹਿੰਦਾ ਸ਼ਿਵ ਜੀ ਨਲਾਸ ਮੇ ਜਾਂ ਕੈਲਾਸ਼।
ਸ਼ਿਵਰਾਤਰੀ ਨੂੰ ਭੋਲੇਨਾਥ ਪ੍ਰਸੰਨ ਹੋ ਰਹੇ ਹੈ, ਸਾਰੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ, ਬਹੁਤ ਰੌਣਕ ਲੱਗੀ ਵੀ ਹੈ। ਭਗਵਾਨ ਕੀ ਸਾਰਿਆਂ ਪਰ ਕਿਰਪਾ ਹੋ ਰਹੀ ਹੈ। ਬੋਲੋ ਸ਼ੰਕਰ ਭਗਵਾਨ
ਭਗਵਾਨ ਕੀ ਜੈ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਖਲਾ ਰੋਡ ਸਾਹਮਣੇ ਅਮਨ ਧਰਮਕੰਡਾ, ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ Doctor Bobby Singh, skin specialist, PGI Chandigarh, ਹਰ ਸ਼ਨੀਵਾਰ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।